ਆ ਦੇਖੋ ਜੀ, ਆਪ ਸਰਕਾਰ ਦੀ ਗੁੰਡਾਗਰਦੀ। ਇੱਥੇ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ। ਆ ਦੇਖੋ ਜੀ, ਆਪ ਸਰਕਾਰ ਦੀ ਗੁੰਡਾਗਰਦੀ। ਕਿਸਾਨ ਪਿੰਡਾਂ 'ਚ ਮਾਰ ਰਿਹਾ, ਇੱਥੇ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਖਿਲਾਫ ਬੋਲ ਰਹੇ ਆ। ਆਹ ਦੇਖ ਲਓ, ਕਹਿੰਦੇ ਵੀ ਗੁੰਡਾਗਰਦੀ ਕਰਦੇ ਕਿਸਾਨ, ਗੁੰਡਾਗਰਦੀ ਕਰਦੇ। ਆਹ ਦੇਖੋ,
ਤੁਹਾਨੂੰ ਕੱਲ ਕੱਲ ਕੁਝ ਨਹੀਂ ਕਹਿਣਾ ਤੁਸੀਂ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਕੋਈ ਡਰਨ ਵਾਲਾ ਨਹੀਂ ਤੇ ਅਸੀਂ ਡਰਨ ਵਾਲੇ ਨਹੀਂ ਗੇ, ਕੋਈ ਨਹੀਂ ਡਰਨ ਵਾਲੇ ਅਸੀਂ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਆਹ ਦੇਖੋ ਜੀ, ਮੁਰਦਾਬਾਦ। ਜਗਰਾਜ, ਰੁਕੀ, ਰੁਕੋ ਮਾੜਾ, ਰੁਕੋ, ਰੁਕੋ ਭਾਈ ਜੀ। ਆ ਸਾਰੇ ਪੰਜਾਬ ਦੀ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ, ਸ਼ਰੇਆਮ ਗੁੰਡਾਗਰਦੀ। ਅਸੀਂ ਸਾਨੂੰ ਲਿਆਓ ਜਿੱਦਾਂ ਲਿਆਣਾ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ। ਜਗਰਾਜ, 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 ਪਿੱਛੇ ਰਹੋ।
ਅਸੀਂ ਬਈ ਅੰਮ੍ਰਿਤ ਅਸੀਂ ਛਕਿਆ ਆ।
ਗੁੰਡਾਗਰਦੀ ਨਹੀਂ ਚੱਲੂਗੀ, ਗੁੰਡਾਗਰਦੀ ਨਹੀਂ ਚੱਲੂਗੀ। ਦਿੱਲੀ ਦਾ ਦਲਾਲ ਮੁਰਦਾਬਾਦ, ਦਿੱਲੀ ਦਾ ਦਲਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸੇ ਨੇ ਵਾਧੂ ਨਹੀਂ ਬੋਲਣਾ। ਅਸੀਂ ਨਾ ਕਿਸੇ ਤੋਂ ਡਰਨਾ ਨਾ ਡਰੇ ਆ। ਜਿਹੜਾ ਮਰਜ਼ੀ ਆ ਜਾਵੇ ਇੱਥੇ, ਅਸੀਂ ਕੋਈ ਨਹੀਂ ਡਰਦੇ। ਅਸੀਂ ਪੰਜਾਬੀ ਆ। ਦੇਖੋ ਸਾਡੇ ਬੀਬੀਆਂ ਖੜੀਆਂ, ਆਹ ਦੇਖੋ।
ਹੁਣ ਅਸੀਂ ਹੁਣ ਗੱਲ
ਹੁਣ ਕੌਣ ਜਿਹੜਾ ਕਹਿਣਾ?
ਸਾਲ ਦਾ ਛੋਕਰਾ ਵੀ
ਅਸੀਂ ਅਸੀਂ ਘਰਾਂ ਦੇ ਵਿੱਚ ਗਰੀਬ ਆ, ਪਰ ਅਣ ਗਏ ਸਾਡੇ, ਅਣ ਗਿਆ ਸਾਡੇ।
ਗੁੰਡਾਗਰਦੀ ਨਹੀਂ ਹੋਣੀ।
ਆ ਦੇਖੋ ਗੁੰਡਾਗਰਦੀ, ਆ ਦੇਖੋ ਜੀ, ਆਪ ਸਰਕਾਰ ਦੀ ਹਲਕਾ ਇੰਚਾਰਜ ਸ਼ਰੇਆਮ ਗੁੰਡਾਗਰਦੀ ਕਰ ਰਹੀ ਆ। ਮਾਈਨਿੰਗ ਹੋਈ ਸਾਡੇ ਏਰੀਆ ਵਿੱਚ, ਕੋਈ ਨਹੀਂ ਬੋਲਿਆ ਸਾਡੇ।
ਜਿੱਦਾਂ ਟੋਏ
ਰੁਕੋ, ਰੁਕੋ।
ਨਹੀਂ, ਜਿੱਦਾਂ ਟੋਏ ਜਿੱਦਾਂ ਟੋਏ ਪੱਟੇ ਉਦਣ ਕਿੱਥੇ ਸੀਗੇ?
ਸਾਡੇ ਏਰੀਆ ਦੇ ਵਿੱਚ ਮਾਈਨਿੰਗ ਹੋਈ, ਕੋਈ ਬੋਲਿਆ? ਆ ਦੇਖੋ ਜੀ, ਆ ਦੇਖੋ, ਸ਼ਰੇਆਮ ਗੁੰਡਾਗਰਦੀ ਆ, ਸ਼ਰੇਆਮ ਗੁੰਡਾਗਰਦੀ। ਆ ਦੇਖੋ ਜੀ, ਅਸੀਂ ਗੁੰਡਾਗਰਦੀ ਬਿਲਕੁਲ ਨਹੀਂ ਚੱਲਣ ਦੇਣੀ। ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ।
ਕੋਈ ਗੱਲ ਨਹੀਂ, ਕੋਈ ਨਹੀਂ।
ਸਾਡੇ ਦੇਖੋ ਜੀ, ਗੱਲ ਕਰ ਲੈਂਦਾ ਭਾਈ, ਗੱਲ ਕਰ ਲੈਂਦਾ।
ਅਸੀਂ ਕਰ ਰਹੇ ਸੇਵਾ, ਤੁਸੀਂ ਵੀ ਕਰੋ।
ਸੁਣੋ ਮੇਰੀ ਗੱਲ, ਹੁਣ ਦਲੀਲ ਨਾਲ ਗੱਲ ਕਰ ਰਹੇ ਆ। ਸਾਡੇ ਏਰੀਆ ਦੇ ਵਿੱਚ ਸੱਤਰ ਸੱਤਰ ਫੁੱਟ ਮਾਈਨਿੰਗ ਹੋਈ, ਕਿਹਦੇ ਕਿਹਦੇ ਨਾਲ ਕਿਹਦੇ ਰਲ ਕੇ ਕੀਤੀ ਦੱਸੋ? ਕਿਹਦੇ ਰਲ ਕੇ ਕੀਤੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ? ਐਚ ਐਸ ਵਾਲੀਆ ਕਿਹਦਾ ਬੰਦਾ ਸੀ ਦੱਸੋ? ਆਪ ਦੀ ਸਰਕਾਰ ਹੋਵੇ, ਮੇਰੇ ਤੇ ਤਿੰਨ ਪਰਚੇ ਕੀਤੇ, ਕਿਹਨੇ ਕੀਤੇ? ਪੁਲਿਸ ਕੇ ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਆ? ਪੁਲਿਸ ਕਿਹਦੀ ਸੀ? ਪੁਲਿਸ ਕਿਹਦੀ ਆ? ਪੁਲਿਸ ਕਿਹਦੀ? ਛੱਡੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਇਹ ਪੰਜਾਬ ਪੰਜਾਬੀਆਂ ਦਾ ਰਹਿਣਾ, ਦਿੱਲੀ ਵਾਲੇ ਤੱਕ ਦਿਆਂਗੇ, ਤੱਕ ਦਿਆਂਗੇ ਦਿੱਲੀ ਵਾਲੇ ਜਿਹੜਾ ਆਊਗਾ ਇੱਥੇ।
ਦਿੱਲੀ ਵਾਲੇ ਦਾ ਰਾਜ ਨਹੀਂ ਚੱਲਣ ਦੇਵਾਂਗੇ। ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ। ਪੰਜਾਬ ਦਿੱਲੀ ਵਾਲੇ ਤੁਸੀਂ ਆ।
ਦਿੱਲੀ ਵਾਲੇ
ਲੈਂਡ ਪੂਲਿੰਗ ਕਿਹਨੇ ਲਿਆਂਦੀ? ਕਿਹਨੇ ਪੁੱਛਿਆ?
ਆਓ ਮੂਹਰੇ ਗੱਲ ਕਰੋ ਹੁਣ।
ਨਹੀਂ, ਉਹ ਰਹਿਣ ਦੋ ਕਾਕੇ, ਰਹਿਣ ਦੋ, ਰਹਿਣ ਦੋ, ਰਹਿਣ ਦੋ।
ਮੂਹਰੇ ਗੱਲ ਕਰੋ ਹੁਣ, ਕਰੋ ਗੱਲ ਮੂਹਰੇ ਆ ਕੇ।
ਆਪਣੇ ਪਿੰਡ ਅਸੀਂ ਗੁੰਡਾ ਕਰ ਭਾਈ ਕੀ ਗੱਲ ਆ? ਆ ਦੇਖੋ ਜੀ, ਆ ਦੇਖੋ, ਆ ਦੇਖੋ, ਆ ਦੇਖੋ ਗੁੰਡਾ ਕਰ, ਆ ਦੇਖੋ। ਅਸੀਂ ਮੰਗੇ ਉਹਨਾਂ ਦਾ ਕੋਈ ਕਸੂਰ ਨਹੀਂ ਕਾਕੇ, ਉਹ ਉਹ ਆਪਣੇ ਨਾਲ ਖੜੇ ਆ, ਉਹ ਸਾਡੇ ਭਰਾ ਆ, ਸਾਡੇ ਨਾਲ ਖੜੇ ਆ।
ਕੋਈ ਗੱਲ ਨਹੀਂ,
ਭਾਜੀ।
ਮੰਗੇ ਬਾਈ, ਕੋਈ ਗੱਲ ਨਹੀਂ, ਤੁਸੀਂ ਨਹੀਂ, ਤੁਸੀਂ ਸਾਡੇ ਮੰਗੇ ਬਾਈ, ਤੁਸੀਂ ਸਾਡੇ ਨਾਲ ਖੜੇ ਆ, ਤੁਹਾਡੀ ਕੋਈ ਗੱਲ ਨਹੀਂ।
ਇੱਥੇ ਖੜ ਕੇ ਬਾਤ। ਧੱਕੇ ਮਾਰਨ ਦਾ ਨਹੀਂ ਮਤਲਬ।
ਦੇਖ, ਮੈਂ ਕਹੂੰਗਾ ਮੈਂ ਕਹੂੰਗਾ ਤੁਸੀਂ ਸਾਡੇ ਨਾਲ ਖੜੇ ਆ, ਬਸ। ਮੈਂ ਮੈਂ ਹੈਗਾ ਨਾ।
ਮੈਂ ਭੈਣ ਜੀ ਪਹਿਲਾਂ ਨਾਲ ਖੜੇ ਹੋ, ਪਰ ਆ ਨਾਲ
ਬਸ ਪਰ ਦੇਖੋ, ਮੈਂ ਤੁਹਾਡੀ ਸਾਡੀ ਕੋਈ ਗੱਲ ਨਹੀਂ। ਨਹੀਂ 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 ਨਹੀਂ, ਉਹਨਾਂ ਆਹ ਦੇਖੋ ਜੀ,
ਅਸੀਂ ਆਪ ਕਿਸਾਨ ਹੈ, ਇਹ ਮੌਕੇ ਤੇ ਬੋਲ ਨਹੀਂ ਸਕਦੇ ਪਿੰਡ ਦੇ ਉਹਨਾਂ।
ਪੰਜਾਬ ਸਰਕਾਰ ਮੁਰਦਾਬਾਦ। ਮੰਗੇ ਬਾਈ ਇੱਧਰ ਆਓ, ਮੰਗੇ ਬਾਈ ਇੱਧਰ ਆਓ। ਮੰਗੇ ਬਾਈ, ਸਾਡਾ ਭਾਈਚਾਰਾ ਪਿੰਡ ਦਾ ਇਕੱਠਾ, ਸਾਡਾ ਕਿਸੇ ਨਾਲ ਬੈਰ ਵਿਰੋਧ ਨਹੀਂ, ਨਾ ਇਲਾਕੇ ਦੇ ਨਾਲ। ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ, ਸਾਡਾ ਸਰਕਾਰ ਨਾਲ ਵਿਰੋਧ ਆ, ਸਰਕਾਰ ਨਾਲ ਵਿਰੋਧ ਆ।
ਬੈਠ ਕੇ ਕਰ ਲਓ, ਰੌਲਾ ਪਾਉਣਾ ਨਹੀਂ ਹੋਣਾ ਭਾਜੀ। ਬੈਠ ਕੇ ਗੱਲ ਕਰ ਲਓ, ਆਪਾਂ ਕਾਹਦੇ ਲੜੀ ਜਾਂਦੇ ਆ ਆਪਸ ਵਿੱਚ?
ਹੁਣ ਤਾਂ ਹਰ ਪੀੜਤਾਂ ਦੇ ਨਾਲ ਖੜੇ ਹੋਣ ਦਾ ਟਾਈਮ ਆ ਬਾਈ, ਲੜਨ ਦਾ ਥੋੜਾ ਟਾਈਮ ਆ, ਲੜ ਕੇ ਹੀ ਕਰਨਾ ਯਾਰ।
ਗੁੰਡਾਗਰਦੀ ਨਹੀਂ ਚੱਲੂਗੀ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਅਸੀਂ ਕਿਸੇ ਤੋਂ ਡਰਨ ਵਾਲੇ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਕਿਸੇ ਤੋਂ ਡਰਦੇ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਅਸੀਂ ਮੁਰਦਾਬਾਦ, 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 ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਭਾਈ ਪਿੱਛੇ ਰਹਿ ਯਾਰ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਰਹੋ, ਪਿੱਛੇ ਦੂਰ ਰਹੋ, ਦੂਰ ਰਹੋ। ਝੰਡਾ ਲਿਆਓ, ਝੰਡਾ ਲੈ ਕੇ ਆਓ, ਝੰਡੇ ਲੈ ਕੇ ਆਓ, ਝੰਡੇ ਲਿਆਓ, ਝੰਡੇ ਲਿਆਓ ਯੂਨੀਅਨ ਤੇ ਕੱਢ ਕੇ ਆ ਝੰਡੇ ਲਿਆਓ, ਝੰਡੇ ਲਿਆਓ, ਝੰਡੇ, ਝੰਡੇ ਲਿਆਓ, ਝੰਡੇ।
ਮੁਰਦਾਬਾਦ। ਝੰਡੇ ਲਿਆਓ, ਕੱਢ ਕੇ ਝੰਡੇ ਲਿਆਓ। ਉਹ ਸਾਰੇ ਆ ਯਾਰ।
ਦੇਖੋ, ਸਾਡਾ ਪਿੰਡ ਵਾਲੇ ਨਾਲ ਲਾ- ਭਾਈ ਚੁੱਪ ਕਰ ਜਾ, ਭਾਈ ਚੁੱਪ ਕਰ ਜਾ, ਚੱਲ ਜਾ, ਬੇਇੱਜ਼ਤੀ ਕਰਾਉਣੀ ਤੂੰ। ਚੱਲ ਭਾਈ ਉਧਰ ਚੱਲ, ਚੱਲ।
ਬੇਇੱਜ਼ਤੀ ਕਾਹਦੇ ਯਾਰ, ਕਹਿੰਦੀ ਸਰਪੰਚ ਕਾਹਦਾ?
ਅਸੀਂ ਦੇਖੋ ਨਾ ਕਿਸੇ ਤੋਂ ਡਰਨਾ ਨਾ ਡਰਿਆ, ਸਾਹਮਣੇ ਖੜੇ ਆ, ਸਾਹਮਣੇ ਖੜੇ ਆ, ਅਸੀਂ ਡਰਦੇ ਨਹੀਂ ਗਏ। ਅਸੀਂ ਪੰਜਾਬ ਲਈ ਖੜੇ ਆ, ਅਸੀਂ ਦਿੱਲੀ ਵਾਲੇ ਦੇ ਦਲਾਲ ਨਹੀਂ ਗਏ। ਅਸੀਂ ਭਾਈ ਸੇਵਾ ਕਰਦੇ ਆ, ਲੱਗੇ ਹੋ ਅਸੀਂ। ਪੰਜਾਬ ਸਰਕਾਰ ਮੁਰਦਾਬਾਦ, ਦਿੱਲੀ ਦਾ ਦਲਾਲ ਮੁਰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਗੁੰਡਾਗਰਦੀ ਨਹੀਂ ਚੱਲੂਗੀ, ਅਸੀਂ ਨਹੀਂ ਘਬਰਾਉਣਾ ਕਿਸੇ ਤੋਂ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਲੜ ਕੇ ਕੀ ਮਿਲਣਾ ਯਾਰ?
ਬਸ ਨਾ ਬੜਾ ਤੁਸੀਂ ਪੜ੍ਹ ਕੇ ਦਿਖਾ ਰਹੇ ਹੋ। ਕਿਉਂ ਨਹੀਂ ਪੜ੍ਹੇ ਤੁਸੀਂ? ਪੜ੍ਹ- ਉਦੋਂ ਪੜ੍ਹਦੇ ਜਦ ਲੈਂਡ ਪੂਲਿੰਗ ਸੀ, ਜਦੋਂ ਲੈਂਡ ਪੂਲਿੰਗ ਲੋਕੇ ਲੋਕੇ ਤੁਸੀਂ ਲੋਕੇ ਆਏ, ਲੋਕੇ ਲੋਕੇ ਆਏ, ਲੋਕੇ।
ਤੰਬੂ ਲਾ।
ਅਸੀਂ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ।
ਤੰਬੂ ਲਾ ਇੱਥੇ, ਤੰਬੂ ਕੱਟ ਕੇ ਦਿਖਾਉਂਦੇ ਲਾ ਤੰਬੂ।
ਭਾਈ ਭਾਈ ਚੁੱਪ ਕਰ ਤੇ ਆ।
ਤਰਪਾਲਾਂ ਵੰਡੀਆਂ ਭਾਜੀ, ਲਾਨਾ ਕੋਈ ਮਾੜਾ ਕੰਮ ਕੀਤਾ?
ਦੇਖੋ ਸਾਡੇ ਅਸੀਂ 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 ਲੜਾਈ ਸ਼ਾਂਤਮਈ ਲੜਾਂਗੇ, ਸ਼ਾਂਤਮਈ, ਸ਼ਾਂਤਮਈ ਲੜਾਂਗੇ, ਸ਼ਾਂਤਮਈ।
ਨਹੀਂ ਨਹੀਂ,
ਅਸੀਂ ਪੰਜਾਬ ਸਰ ਸਮੂਹ ਪੰਜਾਬੀਆਂ ਨੂੰ ਬੇਨਤੀ, ਲਾਓ ਲਾਓ ਲਾਓ, ਕੋਈ ਗੱਲ ਨਹੀਂ, ਅਸੀਂ ਵੀ ਚੱਲ ਲ- ਓ ਭਾਈ ਤੁਸੀਂ ਮਰਦਾਬਾਦ, ਮਰਦਾਬਾਦ, ਮਰਦਾਬਾਦ!
ਇਲਾਕੇ ਦੀ ਸੇਵਾ ਕਰਕੇ ਆਪਾਂ ਆਪਣੇ ਇਲਾਕੇ ਨੂੰ ਆਫਤ ਦੇ ਵਿੱਚੋਂ ਕੱਢੀਏ, ਕੁਦਰਤੀ ਆਫਤ ਦੇ ਵਿੱਚੋਂ ਕੱਢੀਏ। ਆਪਾਂ ਤਾਂ ਲੜੀ ਜਾਂਦੇ ਆ।
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਇਲਾ- ਇਲਾਕੇ ਨੂੰ ਪੁੱਛੋ ਕਾਂਗਰਸੀਆਂ ਕੌਣ ਹੈ। ਦੱਸੋ ਭਾਈ ਕੀ ਆ ਅਸੀਂ? ਦੱਸੋ ਭਾਈ ਕੀ ਆ ਅਸੀਂ? ਦੱਸੋ ਕੀ ਆ ਅਸੀਂ? ਹੈ ਦੱਸੋ। ਕਿਸਾਨ ਆ, ਕਿਸਾਨ ਆ ਅਸੀਂ। ਅਸੀਂ ਕੋਈ ਪਾਰਟੀ ਨਹੀਂ ਸਾਡੀ।
ਸੀਐਮ
ਸੀਐਮ ਸੀਐਮ ਸਾਹਿਬ ਕਿਸਾਨਾਂ ਦੇ ਨਾਲ ਆ।
ਉਹ ਨਾਲ ਆ। ਕਿਸਾਨ ਮਜ਼ਦੂਰ ਏਕਤਾ ਮਰਦਾਬਾਦ, ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਝਾੜੂ ਪਾਰਟੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਝਾੜੂ ਪਾਰਟੀ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੁੰਡਾਗਰਦੀ ਨਹੀਂ ਚੱਲੂਗੀ, ਨਹੀਂ ਚੱਲੂ, ਗੁੰਡਾਗਰਦੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ।
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਸੀਂ ਸਾਰੇ ਜਿੰਨੇ ਵੀ ਪੰਜਾਬ ਪ੍ਰਸਤ ਬੰਦੇ ਆ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ ਦੇ ਵਿੱਚ ਆਓ, ਕੁੱਕੜ ਪਿੰਡ। ਸਾਡਾ ਕੋਈ ਮਸਲਾ ਨਹੀਂ ਮੰਗੇ।
ਲਾਈਵ ਚੱਲਣ ਦੇ ਫਿਰ ਇੱਕ ਮਿੰਟ, ਆਪਾਂ ਆਪਾਂ ਲੜਨਾ ਨਹੀਂ, ਲਾਈਵ ਚੱਲਣ ਦੇ।
ਕਿਉਂ? ਹਾਂ ਚੱਲ ਚੱਲ, ਤੂੰ ਆਪਣਾ ਕਰੋ, ਤੁਸੀਂ ਆਪਣਾ ਕਰੋ, ਤੁਸੀਂ ਆਪਣਾ ਕਰੋ।
ਭਾਈ, ਗੱਲ ਤਾਂ ਸੁਣੋ ਯਾਰ, ਲਾਈਵ ਚੱਲੋ।
ਕਿਉਂ ਚੱਲੇ?
ਆਪਾਂ ਲਾਈਵ।
ਦੇਖੋ ਜੀ, ਜਿੰਨੇ ਵੀ ਕਿਸਾਨ ਵੀਰ ਆ, ਪਿੰਡ ਵਾਸੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਗੁੰਡਾਗਰਦੀ ਤੱਕ ਆਮ ਆਮ ਆਦਮੀ ਪਾਰਟੀ ਸ਼ਰੇਆਮ ਧੱਕਾ ਸ਼ਾਹੀ ਕਰ ਰਹੀ ਆ। ਆ ਦੇਖੋ ਆਣ ਕੇ, ਗੁੰਡਾਗਰਦੀ ਨਹੀਂ ਚੱਲੂਗੀ।
ਨਹੀਂ ਚੱਲੂਗੀ, ਨਹੀਂ ਚੱਲੂਗੀ।
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮਰਦਾਬਾਦ!
ਮੁਰਦਾਬਾਦ, ਮੁਰਦਾਬਾਦ!